ਗੱਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆ ਭਰਾ ਮੇਰੇ ਤਲਵੰਡੀ ਸਾਬੋ, ਤੇ ਅੱਜ ਭਰਾ ਮੇਰੇ ਤਰੀਕ ਆ ਸਤਾਈ ਤੇ ਤਲਵੰਡੀ ਸਾਬੋ ਆ, ਦਿਨ ਆ ਬੁੱਧਵਾਰ। ਤੇ ਬਾਈ ਦਾ ਭਰਾਵੋ ਤੁਹਾਨੂੰ ਦਿਖਾਉਂਦੇ ਆ ਫੋੜ, ਜਮਾਂ ਬਾਈ ਨੇ ਭਰਾ ਮੇਰੇ ਕੋਕੇ ਹੀ ਲਾ ਰੱਖਿਆ। ਤੇ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਵਿੱਚ ਆਉਣਗੇ ਸ਼ਰਮਾ ਜੀ, ਤੇ ਸ਼ਰਮਾ ਜੀ ਦੱਸਣਗੇ ਆਪਾਂ ਨੂੰ ਵੀ ਕੀ ਰੇਟ ਹੈ ਇਹਦਾ ਤੇ ਕਿਵੇਂ। ਸਤਿ ਸ੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ?
ਹਾਂਜੀ।
ਤੇ ਸਤਿ ਸ਼੍ਰੀ ਅਕਾਲ ਬਾਈ ਤੁਹਾਨੂੰ ਵੀ ਸਾਰਿਆਂ ਨੂੰ ਜਿਹੜੇ ਵੀਡੀਓ ਦੇਖ ਰਹੇ ਹੋ। ਤੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਬਾਈ, ਹੋਰ ਠੀਕ ਠਾਕ ਹੋਵੋਗੇ। ਅੱਜ ਬੁੱਧਵਾਰ ਦੀ ਮੰਡੀ ਆ ਬਾਈ ਤਲਵੰਡੀ ਸਾਬੋ, ਤੇ ਅੱਜ ਦਿਖਾਵਾਂਗੇ ਤੁਹਾਨੂੰ ਛੱਤੀ ਸੌ ਫੋਰਡ ਦੋ ਮੋਡੀਫਾਈ ਹੋਇਆ ਫੁੱਲ ਪਾਵਰ ਸਟੀਅਰਿੰਗ ਆ ਦੋਨੇ।
ਹਾਂ,
ਤੇ ਇਹ ਬਾਪੂ ਜੀ ਨਾਲ ਕਰਾਂ ਮੈਂ ਗੱਲ, ਬਾਪੂ ਜੀ ਦੇ ਰੇਟ ਆ
ਠੀਕ ਹੈ ਜੀ।
ਹਾਂ ਜੀ, ਹਾਂ ਜੀ,
ਹੈਨਾ। ਪਹਿਲਾਂ ਤਾਂ ਆਹ ਦੱਸੋ ਜੀ ਬਾਨਵੇਂ ਮਾਡਲ ਬਾਰੇ ਦੱਸੋ ਤੁਹਾਨੂੰ, ਆ ਜਾਓ।
ਹਾਂ ਜੀ,
ਠੀਕ ਹੈ ਗੱਲ। ਪਹਿਲਾਂ ਤਾਂ ਮੈਂ ਤੁਹਾਨੂੰ ਮੋਟੀਆਂ ਮੋਟੀਆਂ ਜਾਣਕਾਰੀਆਂ ਬਾਈ ਜੀ ਦੇ ਦਿੰਦਾ।
ਠੀਕ।
ਕੋੜਾ ਬੈਂਪਰ ਲੱਗਿਆ ਹੋਇਆ ਭੁੱਲਰ, ਮੈਨੂੰ ਦਿਖਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ ਹਾਂਜੀ
ਕੋੜਾ ਬੈਂਪਰ ਲੱਗਿਆ, ਪਾਵਰ ਸਟੀਅਰਿੰਗ ਹੋਇਆ, ਸੱਠ ਵਾਲਾ ਹਿੱਸਾ ਬਾਪੂ, ਸੱਠ ਵਾਲਾ ਹਿੱਸਾ ਜੀ, ਟੀ
ਹਾਂ, ਸੱਠ ਵਾਲਾ ਟੀ ਟਵੰਟੀ ਵਾਲਾ,
ਟੀ ਟਵੰਟੀ ਵਾਲਾ।
ਟਵੰਟੀ ਵਾਲਾ। ਤੇ ਜੀ ਜਿਹੜੇ ਬ੍ਰੇਕ ਆ, ਬ੍ਰੇਕ ਛੱਤੀ ਦਸ ਵਾਲੇ ਡਿਸਕ ਬ੍ਰੇਕ ਨੇ ਬਾਈ,
ਅੱਛਾ ਜੀ।
ਟੀ ਟਵੰਟੀ ਤੇ ਮਗਰਾੜ ਆ।
ਠੀਕ ਹੈ ਗੱਲ ਜੀ।
ਹਾਂਜੀ।
ਤੇ ਪਿਛਲੇ ਟਾਇਰ ਹੈਗੇ ਆ ਭੁੱਲਰ ਸਾਹਿਬ ਜੇ ਕੇ ਦੇ ਬਿਲਕੁਲ ਤਾਜ਼ੇ, ਚਾਰ ਹੀ ਤਾਜ਼ੇ ਆ ਜੀ।
ਇਹ ਮਾਤਾ ਜੀ ਗੁੱਡੀ ਹੈ।
ਮੂਹਰਲੇ ਵੀ ਥੋੜੇ ਜਿਹੇ ਮਹਿੰਗੇ ਆ ਆਮ ਟਾਇਰਾਂ ਨਾਲੋਂ, ਗੁੱਡੀਅਰ ਦੇ ਟਾਇਰ ਆ ਬਾਈ ਮੂਹਰਲੇ।
ਹਾਂਜੀ
ਠੀਕ ਆ, ਇੱਕ ਦੋ ਉੱਪਰ ਲੱਗਿਆ ਫਾਈਬਰ ਦੀ ਛਤਰੀ ਲੱਗਿਆ। ਬਾਕੀ ਜਾਣਕਾਰੀ ਲੈਣੇ ਆਪਾਂ ਬਾਪੂ ਤੋਂ।
ਹਾਂਜੀ ਹਾਂਜੀ
ਬਾਪੂ ਜੀ ਸਤਿ ਸ਼੍ਰੀ ਅਕਾਲ, ਉਹ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਵਧੀਆ ਵਧੀਆ।
ਕਿਹੜਾ ਪਿੰਡ ਆ ਬਾਪੂ?
ਠੱਠੀ ਭਾਈ।
ਠੱਠੀ ਭਾਈ ਕੀ ਕਿੱਥੇ, ਕਿਹੜੇ ਸ਼ਹਿਰ ਚ ਪੈਂਦਾ?
ਮੋਗਾ ਏਰੀਆ।
ਮੋਗਾ ਏਰੀਆ। ਬਾਪੂ ਜੀ ਫੋਰਡ ਬਾਰੇ ਸਾਨੂੰ ਦਿਓ ਤੁਸੀਂ ਜਾਣਕਾਰੀ, ਮਤਲਬ ਗੇਅਰ ਇੰਜਨ ਦਾ ਟਰੈਕਟਰ ਕਿਵੇਂ ਹੈ?
ਹਾਂ ਜੀ, ਫੁੱਲ ਗਾਰੰਟੀ ਹੈ ਜੀ।
ਫੁੱਲ ਗਾਰੰਟੀ ਆ ਬਾਈ ਕਹਿੰਦਾ।
ਹਾਂ ਜੀ, ਹਾਂ ਜੀ।
ਤੇ ਟਰੈਕਟਰ ਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਜਲੰਧਰ ਦਾ ਜੀ।
ਜਲੰਧਰ ਦਾ, ਪੰਜਾਬ ਨੰਬਰ ਹੈ ਵੀਰੇ।
ਹਾਂ ਜੀ, ਚਿੱਪ ਵਾਲੀ ਕੱਪ
ਚਿੱਪ ਵਾਲੀ ਕਾਪੀ ਹੈ ਜੀ, ਪਾਸਿੰਗ ਪਈ ਹੈ ਕਿ ਨਹੀਂ?
ਪਾਸ ਕਰੇ।
ਪਾਸਿੰਗ ਹੈ ਨਹੀਂ, ਚਿੱਪ ਵਾਲੀ ਕਾਪੀ ਹੈ ਵੀਰੇ ਹੈ। ਤੇ ਕਿਸੇ ਭਰਾ ਨੇ, ਐਨ ਆਰ ਆਈ ਵੀਰ ਨੇ ਜਾਂ ਸ਼ੌਂਕੀ ਬੰਦੇ ਨੇ ਕਿਸੇ ਨੇ ਲੈਣਾ ਹੋਵੇ ਤਾਂ ਬਾਪੂ ਦਾ ਤੁਹਾਨੂੰ ਨੰਬਰ ਵੀ ਮੈਂਸ਼ਨ ਕਰਾਂਗੇ।
ਹਾਂਜੀ।
ਭੁੱਲਰ ਚਾਰੇ ਪਾਸੋਂ ਟਰੈਕਟਰ ਦਿਖਾ ਦੇ, ਠੀਕ ਹੈ, ਬ੍ਰੇਕ ਬਰੂਕ ਦਿਖਾ ਦੇ, ਸਪੈਸ਼ ਬੇਰ ਰਬੜ ਦੇ।
ਜਮਾ ਕੋਕਾ ਪੀਸ ਹੀ ਆ। ਆ ਵੇਟ ਕਿਹੜੇ ਆ ਜੀ? ਰਬੜ ਵਾਲੇ ਆ?
ਇਹ ਇਹ ਫਾਈਬਰ ਦੇ।
ਰਬੜ ਵਾਲੇ ਫਾਈਬਰ ਦੇ।
ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਫੋਰਡ ਦੇ ਬ੍ਰੇਕ, ਫੋਰਡ ਦੇ ਬ੍ਰੇਕਾਂ ਦੇ ਮਾਰ ਕੈਮਰਾ ਤੇ ਮਗਰਿਆ ਮਗਰੂੜ ਸੱਠ ਵਾਲੇ ਲੱਗਿਆ ਬਾਪੂ ਹਨਾ,
ਹਾਂਜੀ ਹਾਂਜੀ।
ਹਾਂ, ਸੱਠ ਵਾਲੇ ਲੱਗੇ ਨਵੇਂ ਨਵੇਂ,
ਸੱਠ ਵਾਲੇ ਜੀ ਬਿਲਕੁਲ ਨਵੇਂ ਲਾਏ ਆ। ਡੈਕ ਡੁੱਕ ਚੱਲਦਾ ਜੀ?
ਸਾਰਾ ਕੁਝ ਚੱਲ।
ਡੈਕ ਡੁੱਕ ਚੱਲਦਾ ਬਾਈ ਕਹਿੰਦਾ, ਵਧੀਆ ਚੱਲਦਾ।
ਇਹ ਜਮਾ ਥੀਟਾ ਥੂਟਾ ਲਾ ਕੇ
ਇਹ ਰੰਗ ਬਾਪੂ ਟੂਕੇ ਦਾ ਕਿ ਦੇਸੀ ਆ?
ਹਾਂ ਜੀ, ਟੂ ਇਹ ਟੂ ਕੇ ਪੈਂਟੀ ਹੈ ਜੀ।
ਟੂਕੇ ਪੇਟ
ਟੂਕੇ ਪੇਂਟ ਆ ਬਾਈ ਕਹਿੰਦਾ। ਤੇ ਗੇਅਰ ਇੰਜਨ ਦਾ ਕਹਿੰਦਾ ਕੰਮ ਜੀ ਅਸੀਂ ਆਪ ਖੁਦ ਕਰਾਉਂਦੇ ਆ, ਹਨਾ ਬਾਪੂ?
ਹਾਂ ਜੀ, ਹਾਂ ਜੀ।
ਤੇ ਪਾਵਰ ਸਟੀਅਰਿੰਗ ਸਿਖਾ ਦੇ ਭੁੱਲਰ। ਇਹ ਬਾਪੂ ਮਾਡਲ ਕਿਹੜਾ?
ਬਾਨਵੇਂ।
ਬਾਨਵੇਂ ਮਾਡਲ ਆ ਬਾਪੂ ਕਹਿੰਦਾ।
ਬਾਨਵੇਂ ਮਾਡਲ।
ਤੇ ਪਹਿਲੀ ਲਾਈਟ ਤੇ ਮਾਰਦੇ ਭੁੱਲਰ ਕੈਮਰਾ, ਪਹਿਲੀ ਲਾਈਟ ਤੇ ਲਿਖਿਆ ਰੇਟ ਤੇ ਮਾਡਲ।
ਇੱਧਰ ਲਿਖਿਆ ਰੇਟ ਜੀ।
ਬਾਪੂ ਲਿਖੀ ਬੈਠਾ ਸਾਢੇ ਤਿੰਨ ਲੱਖ ਰੁਪਈਆ,
ਸਾਢੇ ਤਿੰਨ ਲੱਖ।
ਹਾਂ ਜੀ, ਹਾਂ ਜੀ।
ਤੇ ਕਿੰਨੇ ਪੈਸੇ ਦਾ?
ਬਸ ਮਾਨ ਤਾਨ ਕਰ ਦਾਂਗੇ।
ਮਾਨਤਾਨ ਹੁਣੀ ਕਰ ਦੋ ਜੀ।
ਦੇ ਦਾਂਗੇ ਪੈਂਤੀ ਕੁ ਦਾ ਦੇ ਦਾਂਗੇ।
ਬਾਪੂ ਕਹਿੰਦਾ ਪੈਂਤੀ ਹਜ਼ਾਰ ਦਾ ਦੇ ਦਾਂਗੇ। ਤੇ ਤੁਹਾਨੂੰ ਪਤਾ ਮੈਨੂੰ ਵਹਿਬਤ ਕਰਨੋਂ ਮੈਂ ਹਟਦਾ ਨਹੀਂ ਹੁੰਦਾ ਬਾਪੂ, ਵਹਿਬਤ ਕਰਨਾ ਨਾ ਮੈਂ। ਪਹਿਲੀ ਵੀਡੀਓ ਅੱਜ ਬੁੱਧਵਾਰ ਦੀ, ਤੇ ਤੇਰੇ ਮੈਨੂੰ ਫੋੜ ਫੋੜ ਵਧੀਆ ਲੱਗੇ ਤੇ ਤਾਈਓ ਮੈਂ ਵੀਡੀਓ ਬਣਾਉਣ ਲੱਗ ਗਿਆ ਖੜ ਕੇ।
ਠੀਕ ਹੈ ਜੀ।
ਬਾਪੂ ਪੈਂਤੀ ਹਜ਼ਾਰ ਦਾ ਕਹਿੰਦਾ ਜੀ, ਪੂਰੇ ਤੀਹ ਹਜ਼ਾਰ ਦਾ ਟਰੈਕਟਰ ਲੈ ਲਾਂਗੇ ਤਿੰਨ ਤਿੰਨ ਲੱਖ ਨਾਲ। ਉਸ ਤੋਂ ਬਾਅਦ ਦੇ ਵਿੱਚ ਕੋਈ ਦੂਜਾ ਫੋੜ ਦਿਖਾਉਂਦੇ ਆ ਬਾਪੂ।
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ, ਕੋਕਾ ਵੀ ਆ ਫੋੜ।
ਉਸ ਤੋਂ ਬਾਅਦ
ਇਹ ਦੇਖੋ, ਇਹ ਤੋਂ ਬਾਅਦ ਆ ਗਿਆ ਫੇਰ ਫੋੜ ਹੋਰ।
ਬਾਨਵੇਂ ਮਾਡਲ ਆ
ਕਿਹੜਾ ਮਾਡਲ ਆ ਜੀ?
ਇਹ ਵੀ, ਬਾਨਵੇਂ ਮਾਡਲ ਆ, ਇਹਦੀ ਵੀ ਚਿੱਪ ਵਾਲੀ ਕਾਪੀ ਆ ਬਾਈ।
ਇਹ ਵੀ ਜਮਾ ਕੋਕਾ ਹੀ ਜੜ ਰੱਖਿਆ ਸਰਮਾਣਾ।
ਹਾਂ, ਘੋੜਾ ਬੈਂਪਰ ਲੱਗਿਆ,
ਹਾਂਜੀ,
ਪਾਵਰ ਸਟੀਅਰਿੰਗ ਆ
ਨਹੀਂ, ਪਾਵਰ ਨਹੀਂ, ਸਿੰਪਲ ਹੈ।
ਪਾਵਰ ਹੈ ਨਹੀਂ ਇਹ,
ਤੇ ਪਾਵਰ ਆ ਬਾਪੂ
ਨਹੀਂ, ਸਿੰਪਲ ਹੈ।
ਸਿੰਪਲ ਹੈ ਜੀ, ਸਿੰਪਲ ਸਟੀਅਰਿੰਗ ਆ, ਟਾਇਰ ਨਵੇਂ ਆ ਚਾਰੇ,
ਇਧਰੋਂ ਲੱਗਿਆ ਮੈਨੂੰ। ਸਿੰਪਲ ਸਟੀਅਰਿੰਗ ਆ, ਸੱਠ ਵਾਲਾ ਹਿੱਸਾ ਲੱਗਿਆ ਵੀ ਹਨਾ। ਤੇ ਬ੍ਰੇਕ ਬਾਪੂ ਉਹ ਵੀ ਇਹਦੇ
ਚਾਰੇ ਟਾਇਰ ਨਵੇਂ,
ਬ੍ਰੇਕ ਸਿੰਪਲ ਫੋਰਡ ਵਾਲੀ।
ਫੋੜ ਵਾਲੀ ਹੈ ਸਿੰਪਲ।
ਸਿੰਪਲ ਫੋਰਡ ਵਾਲੇ ਜੀ।
ਹਾਂ ਜੀ।
ਤੇ ਚਾਰੇ ਪਾਸੇ ਦਿਖਾ ਕੇ ਕੋਈ ਮੇਰੇ ਟਰੈਕਟਰ ਵਧੀਆ ਚੱਲਦਾ ਬਾਈ ਕਹਿੰਦਾ, ਲੱਗੀ ਹੈ।
ਤੁਹਾਨੂੰ ਦਿਖਾਉਂਦੇ ਆ ਦੂਰੋਂ ਕੇ, ਕੋਕਾ ਪੀਸ ਹੀ ਹੈ ਭਰਾ ਮੇਰੇ।
ਇਹ ਵੀ ਟਰੈਕਟਰ ਟੂ ਪੇ ਪੇਂਟ ਆ ਜੀ, ਇਹ ਵੀ ਟੂ ਪੇ ਪੇਂਟ ਹੋਇਆ ਜੀ, ਫੁੱਲ ਤਿਆਰ ਹੈ।
ਹਾਂ ਜੀ, ਹਾਂ ਜੀ।
ਗੇਅਰ ਇੰਜਨ ਦਾ ਬਾਪੂ ਜੀ ਕਿਵੇਂ ਹੈ? ਫੁੱਲ ਗਾਰੰਟੀ ਹੈ ਬਾਪੂ ਕਹਿੰਦਾ ਜੀ। ਸ਼ਰਮਾ ਜੀ ਫੁੱਲ ਗਾਰੰਟੀ ਆ, ਚਲਾ ਕੇ ਬਾਹਰ ਦੇ ਤਸੱਲੀ ਕਰਕੇ ਲੈ ਜੀ ਕੋਈ ਹਨਾ। ਨਹੀਂ ਇਹ ਗੱਲ ਬਾਤ। ਤੇ ਮਗਰਿਆੜ ਲੱਗਿਆ ਸੱਠ ਫਰਕ ਵਾਲੇ ਥੋੜਾ ਵੀ ਹੈ ਥੋੜਾ।
ਇਹ ਵੀ ਜਮਾ ਮੈਂ ਜਮਾ ਕੋਕਾ ਪੀਸ ਹੀ ਤਿਆਰ ਕਰਿਆ ਹੋਇਆ ਹੈ।
ਹਾਂਜੀ, ਤੇ ਇਹਦਾ ਡੰਡਾ ਕਿੱਥੇ ਬਾਪੂ?
ਠੰਡਾ ਮਿਲ ਜੂ ਬਾਈ।
ਓਕੇ,
ਡੰਡੇ ਹੈਗੇ ਆ ਕਹਿੰਦਾ ਬਾਈ, ਕਹਿੰਦਾ ਮੈਂ ਘਰੇ ਰੱਖਿਆ, ਕੋਈ ਲਾ ਕੇ ਨਾ ਲੈ ਜੇ ਕੋਈ ਕਿ ਨਹੀਂ।
ਬਹੁਤ ਸੋਹਣਾ ਟਰੈਕਟਰ ਹੈ ਭਰਾ ਮੇਰੇ।
ਇਹ ਹੋ ਗਿਆ ਤੁਸੀਂ ਇਹ ਲਾ ਲਓ ਹਿਸਾਬ ਬਾਨਵੇਂ ਮਾਡਲ, ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਲਿਖਿਆ।
ਹੋਰ ਦੇਖੋ,
ਤੇ ਘੋੜਾ ਬੈਂਪਰ ਲੱਗਾ ਪੂਰੇ ਸ਼ੌਂਕ ਦਾ ਵੀਰੇ, ਲਾਈਟਾਂ ਲੂਟਾਂ ਵਧੀਆ ਲਾਈ ਬੈਠਾ ਬਾਪੂ।
ਬਾਨਵੇਂ ਮਾਡਲ, ਇਹ ਪੰਜਾਬ ਨੰਬਰ ਹੈ ਜੀ।
ਹਾਂ, ਬਾਨਵੇਂ ਹੀ ਹੈ। ਇਹ ਵੀ ਪੰਜਾਬ ਆ, ਮੁਕਤਸਰ ਦਾ।
ਪੰਜਾਬ ਆ ਜੀ, ਮੁਕਤਸਰ ਦਾ ਨੰਬਰ ਆ, ਚਿੱਪ ਵਾਲੀ ਕਾਪੀ ਆ। ਕਿਉਂ ਬਾਪੂ?
ਹਾਂ, ਤੇ ਆਪਾਂ ਜੀ।
ਹਾਂਜੀ
ਬਾਪੂ ਦੋ ਪੈਂਤੀ ਦਾ ਹੋ ਗਿਆ ਰੇਟ।
ਹਾਂ ਜੀ।
ਜੇ ਆਉਂਗੇ ਉਰੇ ਆ ਜਾਓ, ਮੇਰੇ ਕੋਲੇ ਆ ਜਾਓ, ਮੇਰੇ ਕੋਲੇ ਆ ਜਾਓ।
ਹਾਂ ਜੀ, ਹਾਂ ਜੀ। ਹਾਂ ਜੀ।
ਤੇ ਦੋ ਪੈਂਤੀ ਦਾ ਹੋ ਗਿਆ ਰੇਟ, ਕਿੰਨੇ ਪੈਸੇ
ਠੀਕ ਹੈ ਜੀ। ਇਹ ਦੋ ਲੱਖ ਪੰਦਰਾਂ ਹਜ਼ਾਰ ਦਾ ਦੇ ਦੇ।
ਬਾਪੂ ਜੀ? ਜੇ ਸਾਡੀ ਕੋਈ ਵੀਡੀਓ ਵੇਖ ਕੇ ਆਵੇ ਹੁਣੀ ਹੁਣੀ ਕਰ ਤੇ ਹੁਣ ਫਿਰ ਮੈਂ ਬੈਠ ਕਰੀ।
ਕਰ ਦਾਂਗੇ ਮਾਨ ਤਾਨ ਹੋਰ ਕਰ ਪੰਜ ਹਜ਼ਾਰ ਕਰ ਦਾਂਗੇ।
ਬਾਈ ਕਹਿੰਦਾ ਜੀ ਦੋ ਲੱਖ ਤੇ ਦਸ ਹਜ਼ਾਰ ਦਾ ਟਰੈਕਟਰ ਦੇ ਦਾਂਗੇ। ਠੀਕ ਹੈ, ਮੇਰਾ ਨਾਂ ਲੈ ਦਿਓ ਬਾਪੂ ਨੂੰ ਤੇ ਵੀਡੀਓ ਦਿਖਾ ਦਿਓ ਕਿ ਆਹ ਦੇਖੀਏ ਜੀ, ਦੋ ਲੱਖ ਤੇ ਪੰਜ ਹਜ਼ਾਰ ਦਾ ਟਰੈਕਟਰ ਬਾਪੂ ਲੈ ਲਾਂਗੇ ਆਪਾਂ ਤੁਹਾਡੇ ਤੋਂ, ਹਨਾ।
ਠੀਕ ਹੈ ਜੀ। ਕੋਈ ਗੱਲ ਕੋਈ ਗੱਲ ਨਹੀਂ।
ਤੇ ਬਾਪੂ ਜੀ ਖੜ ਜਾਓ ਇੱਕ ਮਿੰਟ, ਤੁਹਾਡਾ ਨਾਂ ਕੀ ਹੈ?
ਹਾਂ ਜੀ। ਸੁਖਦੀਪ ਸਿੰਘ ਹੈ ਜੀ।
ਸੁਖਦੀਪ ਸਿੰਘ।
ਹਾਂ ਜੀ, ਹਾਂ।
ਮੁੰਡਿਆਂ ਵਾਲਾ ਨਾਂ ਬਾਬਾ ਕੀ ਬੇਟਾ ਨੂੰ ਹੱਸ ਲੈਨੇ ਬਾਈ, ਗੁੱਸਾ ਨਾ ਕਰਿਓ, ਸਾਡੇ
ਹਾਂ,
ਠੀਕ।
ਪਿਓਾਂ ਵਰਗੇ ਨੇ। ਤੁਹਾਡਾ ਮੋਬਾਈਲ ਨੰਬਰ ਕਿੰਨਾ ਬਾਪੂ?
ਚੁਰਾਨਵੇਂ ਛੇ ਅਠੱਤੀ
ਚੁਰਾਨਵੇਂ ਛੇ ਸੌ ਅਠੱਤੀ ਬਾਈ ਜੀ, ਬੱਤੀ ਤਿੰਨ ਸੌ ਬਹੱਤਰ ਜੀ।
ਬੱਤੀ ਤਿੰਨ ਸੌ ਬਹੱਤਰ।
ਬਾਈ ਦਾ ਮੋਗਾ ਏਰੀਆ, ਬਾਈ ਦਾ ਪਿੰਡ ਕਿਹੜਾ ਕਿਹਾ ਜੀ ਬਾਪੂ?
ਹਾਂਜੀ। ਠੱਠੀ ਭਾਈ, ਠੱਠੀ।
ਠੱਠੀ ਭਾਈ ਪਿੰਡ ਆ ਬਾਈ ਦਾ। ਫੋਨ ਕਰਕੇ ਬਾਈ ਨਾਲ ਕੰਟੈਕਟ ਕਰ ਲਿਓ, ਬਾਈ ਨੂੰ ਮਿਲ ਲਿਓ। ਤੇ ਬਾਈ ਕੋਲੇ ਹੋਰ ਵੀ ਫੋੜ ਹੁੰਦੇ ਆ, ਤੇ ਇਕੱਲੇ ਫੋੜ ਟਰੈਕਟਰ ਹੀ ਲੈਂਦਾ ਬਾਈ। ਤੇ ਤੇ ਲੈਣਾ ਹੋਵੇ ਬਾਈ ਨਾਲ ਸਿੱਧਾ।
ਆਪ ਆਪਣਾ ਨੰਬਰ ਵੀ ਬੋਲੋ ਜੀ ਸ਼ਰਮਾ ਜੀ।
ਮੇਰਾ ਨੰਬਰ ਹੈਗਾ ਵੀਰੇ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ। ਠੀਕ ਹੈ, ਤਲਵੰਡੀ ਸਾਬੋ ਮੇਰਾ ਪਿੰਡ ਆ। ਕੋਈ ਵੀ ਟਰੈਕਟਰ ਲੈਣਾ ਹੋਵੇ ਆਪਾਂ ਨੂੰ ਫੋਨ ਕਰ ਲਿਓ ਬਾਈ, ਲੋਨ ਫਾਈਨੈਂਸ ਵੀ ਕਰਾ ਦਿੰਦੇ ਆ, ਪੁਰਾਣਾ ਟਰੈਕਟਰ ਵੀ ਕੱਢ ਲਿਓ।
ਇੱਕ ਚੁਰਾਨਵੇਂ ਚੁਰਾਨਵੇਂ।
ਬਹੁਤ ਬਹੁਤ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ।
ਹਾਂ, ਠੀਕ ਹੈ ਜੀ। ਤੇ
ਤੇ ਦੱਬ ਕੇ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਬਾਈ, ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo ala ਤੇ ਸ਼ਰਮਾ ਤਲਵੰਡੀ ਸਾਬੋ।
ਤੇ ਇੱਕ ਆਪਣਾ YouTube ਤੇ ਵੀ ਹੈਗਾ ਭੁੱਲਰ ਭੁੱਲਰ ਤਲਵੰਡੀ ਸਾਬੋ ਵਾਲੀ।
ਤੇ ਹਾਂ, ਇਹ ਦੋਨੇ ਬਾਈ YouTube ਤੇ ਵੀ ਹੈਗੇ ਆ ਚੈਨਲ ਤੇ Facebook ਤੇ ਵੀ।
ਹਾਂ,
ਰੱਜ ਕੇ ਪਿਆਰ ਦਿਆ ਕਰੋ, ਨਵੀਂ ਤੋਂ ਨਵੀਂ ਵੀਡੀਓ ਬਣਾਉਂਦਾ ਰਹਾਂ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਤੇ ਇੱਕ ਭਰਾ ਮੇਰੇ ਆਪਣਾ YouTube ਤੇ ਵੀ ਭੁੱਲਰ ਤਲਵੰਡੀ ਸਾਬੋ ਵਾਲਾ ਚੈਨਲ ਹੈ, ਉਹ ਵੀ ਫੋਲੋ ਕਰ ਲਿਓ, ਤੇ ਸ਼ਰਮਾ ਤਲਵੰਡੀ ਸਾਬੋ ਵਾਲਾ ਉਹ ਵੀ ਕਰ ਲਿਓ।
ਨਾ ਬਾਈ।
ਤੇ ਬਹੁਤ ਸੋਹਣਾ ਟਰੈਕਟਰ ਹੁੰਦਾ ਭਰਾਵਾਂ ਕੋਲੇ। ਓਕੇ ਜੀ, ਧੰਨਵਾਦ।